ਬਾਹਰ ਆਣ ਤੋਂ, ਬਾਹਰ ਤਾਂ ਬੁਲਾ ਲਓ।
ਬਾਹਰ ਆਣ ਦੋ ਸਰ, ਸਰ ਬਾਹਰ ਆਣ ਦੋ,
ਬਾਹਰ ਆਣ ਦੋ, ਬਾਹਰ।
ਆਪ ਗੱਡੀ ਚਲਾ
ਇਹ ਚਾਰ ਲੱਖ ਕਰੋੜ ਕਰਜ਼ਾ ਹੈ ਜਿਹੜਾ, ਇਹ ਕੋਈ ਅਸੀਂ ਤਾਂ ਚਾੜਿਆ ਨਹੀਂ।
ਨਹੀਂ ਨਹੀਂ, ਟੈਨਸ਼ਨ ਦੀ ਗੱਲ ਤਾਂ ਹੈ ਨਾ।
ਦੇਖੋ, ਸੁਣੋ,
ਤੁਹਾਡਾ ਵੀ ਯੋਗਦਾਨ ਹੈਗਾ ਜੀ।
ਇੱਕ ਮਿੰਟ, ਇੱਕ ਮਿੰਟ, ਸੁਣੋ, ਮੇਰੀ ਸੁਣੋ, ਮੇਰੀ ਸੁਣੋ ਤਾਂ ਸਹੀ ਨਾ, ਸੁਣੋ, ਦੇਖੋ ਗੱਲ ਕਰ ਲਈ ਤੁਸੀਂ, ਸੁਣੋ।
ਹਾਂ, ਇਸ ਇਸ ਸਾਲ ਦੇ ਵਿੱਚ ਤਿੰਨ ਤਿੰਨ ਮਹੀਨੇ ਪਹਿਲਾਂ ਹੀ
ਜਿਹੜੀਆਂ ਪਿਛਲੀਆਂ ਸਰਕਾਰਾਂ ਦਾ ਕਰਜ਼ਾ, ਉਹਦੀਆਂ ਕਿਸ਼ਤਾਂ ਵੀ ਅਸੀਂ ਤਾਰ ਰਹੇ ਹਾਂ, ਅਸੀਂ ਭਰਤੀ ਵੀ ਨਵੀਂ ਕਰ ਰਹੇ ਹਾਂ, ਨਵੇਂ ਕਿੰਨੇ ਨਵੇਂ ਮੁੰਡੇ ਵੀ ਰੱਖਿਆ, ਸਾਰਾ ਕੁਝ ਕੀਤਾ। ਤਾਂ ਕਰਕੇ ਕੋਈ ਜੇ ਕੋਈ ਕਰਜ਼ਾ ਲਿਆ ਤਾਂ ਕਰਕੇ ਲਿਆ। ਅਸੀਂ ਕੋਈ ਇਹ ਤਾਂ ਹੈ ਨਹੀਂ ਨਿੱਜੀ ਆਪਦੇ ਨਿੱਜੀ ਹਿੱਤ ਵਾਸਤੇ ਜਾਂ ਨਿੱਜੀ ਫਾਇਦੇ ਵਾਸਤੇ।
ਬਾਜਵਾ ਸਾਹਿਬ ਕਹਿੰਦੇ ਕਹਿੰਦੇ ਬਾਹਰਲੇ ਬੰਦਿਆਂ ਨੂੰ ਰੱਖ ਰਹੇ ਨੇ, ਪੰਜਾਬੀਆਂ ਨੂੰ ਨੌਕਰੀਆਂ ਨਹੀਂ ਮਿਲ ਰਹੀਆਂ ਹੈਗੀਆਂ।
ਨਹੀਂ, ਕੋ ਤੁਸੀਂ ਸਾਰਾ ਕਢਾ ਕੇ ਦੇਖੋ, ਜਿਹੜਾ ਪੰਜਾਬ ਦਾ ਹਿੱਸੇ ਦਾ, ਜਿਹੜਾ ਕੋਈ ਹਰਿਆਣਾ ਹੈ, ਜੇ ਹਰਿਆਣੇ ਦੇ ਵਿੱਚ ਵੀ ਹੈ ਕਿ ਅਦਰ ਸਟੇਟ ਦਾ ਇੰਨੇ ਪਰਸੈਂਟ ਰੱਖ ਸਕਦੇ, ਉਹੀ ਹੈ, ਅਦਰਵਾਈਜ਼ ਤਾਂ ਕੁਝ ਨਹੀਂ ਹੈ ਇਹਦਾ।
ਅੱਛਾ, ਇੱਕ ਮਾਈਨਿੰਗ ਦੇ ਬੜੇ
ਆਪੋਜੀਸ਼ਨ ਹੈ, ਆਪੋਜੀਸ਼ਨ ਜੇ ਗੱਲ ਨਹੀਂ ਕਰੂ ਤਾਂ ਉਹਨਾਂ ਨੂੰ ਚੱਲੂ ਕਿਵੇਂ?
ਧਾਲੀਵਾਲ ਧਾਲੀਵਾਲ ਸਾਹਿਬ ਦਾ ਮਹਿਕਮਾ ਐਗਜ਼ਿਸਟ ਹੀ ਨਹੀਂ ਕਰ ਰਿਹਾ ਸੀ ਵੀਹ ਮਹੀਨਿਆਂ ਤੋਂ, ਕਹਿੰਦੇ ਮਹਿਕਮਾ ਕੋਈ ਹੈ ਹੀ ਨਹੀਂ ਸੀਗਾ ਉਸ ਤਰੀਕੇ ਨਾਲ।
ਗੱਲਾਂ ਕਰਨੀਆਂ।
ਉਹਨਾਂ ਨੂੰ ਉਹਨਾਂ ਨੂੰ ਪਤਾ ਨਹੀਂ ਲੱਗਿਆ, ਮੀਟਿੰਗ ਨਾ ਕੀਤੀ ਉਹਨਾਂ ਨੇ।
ਦੇਖੋ, ਮੈਂ ਮੈਂ ਇਹ ਇਹ ਮਹਿਕਮਾ ਜਿਹੜਾ ਪਹਿਲਾਂ ਵੀ ਕਈ ਜਿਹੜੇ ਸਾਬਕਾ ਜਿਹੜੀਆਂ ਪਹਿਲੀਆਂ ਸਰਕਾਰਾਂ ਰਹੀਆਂ ਉਹਨਾਂ ਨੇ ਵੀ ਰੱਖਿਆ, ਕੋਈ ਚੱਕਰ ਨਹੀਂ, ਤਾਂ ਕੀ ਗੱਲ ਹੋਈ?
ਆਪੋਜੀਸ਼ਨ ਕਹਿ ਰਹੀ ਹੈ ਕੰਮ ਹੀ ਨਹੀਂ ਹੋ ਰਿਹਾ। ਨਹੀਂ, ਤੁਹਾਡੀ ਤਾਂ ਬਦਲਾਅ ਵਾਲੀ ਸਰਕਾਰ ਤੋਂ ਤਾਂ ਪਤਾ ਲੱਗਣਾ ਚਾਹੀਦਾ।
ਨਹੀਂ ਨਹੀਂ, ਚਲੋ ਕਈ ਵਾਰੀ ਹੋ ਸਕਦਾ ਕੋਈ ਨਾ ਪਤਾ ਹੋਵੇ ਕੋਈ ਗੱਲ।
ਅੱਛਾ, ਮਾਈਨਿੰਗ ਦੇ ਆਰੋਪ ਬੜੇ ਲੱਗ ਰਹੇ ਨੇ, ਆਪੋਜੀਸ਼ਨ ਜਿਹੜੇ ਲੀਡਰ ਹੈ ਉਹ ਲਗਾਤਾਰ ਕਹਿ ਰਹੇ ਕਿ ਮਾਈਨਿੰਗ ਪੰਜਾਬ ਪ੍ਰਤਾਪ ਸਿੰਘ ਬਾਜਵਾ ਕਹਿ ਰਹੇ।
ਜਿਹੜੇ ਆਪੋਜੀਸ਼ਨ ਲੀਡਰ ਲਾ ਰਹੇ ਨੇ, ਸੁਣੋ ਸੁਣੋ ਸੁਣੋ, ਉਹਨਾਂ ਦੇ ਵੀ ਕ੍ਰੈਸ਼ਰ ਲੱਗੇ ਹੋਏ ਨੇ, ਮੈਂ ਤੁਹਾਨੂੰ ਦੱਸਾਂਗਾ ਇਹ ਸਾਰੀ ਤੁਸੀਂ ਜੇ ਖੰਗਾਲ ਲਓ ਨਾ, ਜੇ ਹੁਣ ਮੈਂ ਮੈਂ ਮੇਰੀ ਸੁਣੋ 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 ਸੁਣੋ।
ਕਿੱਥੇ ਲੱਗੇ ਹੋਏ? ਅਸੀਂ ਕਿਉਂ ਸਰਕਾਰ
ਨਹੀਂ, ਇਹ ਦਾਅਵੇ ਨਾਲ ਜਾਂ ਬਿਆਨ ਹੈ?
ਇੱਕ ਮਿੰਟ ਸੁਣੋ ਤਾਂ ਸਹੀ।
ਚੇਤਨ ਜੀ, ਤੁਹਾਡੇ ਕੋਲ
ਮੇਰੀ ਇੱਕ ਮਿੰਟ, ਇੱਕ ਮਿੰਟ, ਇੱਕ ਮਿੰਟ। ਕੀ ਆਮ ਆਦਮੀ ਪਾਰਟੀ ਵਾਲੇ ਨੇ ਆਹ ਤਿੰਨ ਸਾਲਾਂ ਦੇ ਵਿੱਚ ਹੀ ਕ੍ਰੈਸ਼ਰ ਲਾ ਲਏ?
ਹੂੰ
ਕ੍ਰੈਸ਼ਰ ਅੱਜ ਦੇ ਲੱਗੇ ਹੋਏ ਨੇ। ਇਹਨਾਂ ਦਾ ਸਾਰਾ ਇਹਨਾਂ ਦਾ ਹੀ ਕੰਮ ਚੱਲਦਾ। ਜਿੰਨਾ ਜ਼ਿਆਦਾ ਰੌਲਾ, ਜਿੰਨਾ ਜਿੰਨਾ ਰੌਲਾ ਇਹ ਪਾਉਂਦੇ ਨੇ, ਕਿਉਂਕਿ ਇਹਨਾਂ ਨੂੰ ਆਪ ਤਕਲੀਫ ਹੁੰਦੀ ਆ, ਆਪਦਾ ਵੀ ਇਹਨਾਂ ਦੇ ਸਾਰੇ ਸਾਰੀਆਂ ਇਹਨਾਂ ਦੀਆਂ ਕੁਣਤਾਂ ਸਾਰੀਆਂ ਇਹਨਾਂ ਦੀ ਛੇੜੀਆਂ ਹੋਈਆਂ ਨੇ।
ਕਾਰਵਾਈ ਕਿਉਂ ਨਹੀਂ ਕਰਦੇ? ਸਰਕਾਰ ਕਰਨ ਕਿਉਂ ਦੇ ਰਹੀ ਹੈ? ਜੇ
ਬਿਲਕੁਲ ਸਰਕਾਰ, ਦੇਖੋ, ਜਦੋਂ ਸਰਕਾਰ ਸਕੰਜਾ ਕੱਸਦੀ ਹੈ ਉਦੋਂ ਹੀ ਤਾਂ ਜ਼ਿਆਦਾ ਚੀਕ ਮਾਰਦੇ ਨੇ, ਉਹਦੀ ਚੀਕ
ਕਾਰਵਾਈ ਕਿਉਂ ਨਹੀਂ ਕਰ ਰਹੀ ਸਰ?
ਸ਼ਿਕੰਜਾ ਢਿੱਲਾ ਕਰ ਦਿੰਦੇ।
ਨਹੀਂ ਨਹੀਂ, ਇਹ ਇਸ ਤਰ੍ਹਾਂ ਹੁੰਦਾ ਕਈ ਵਾਰੀ ਹੁਣ ਹਰ ਟਾਈਮ ਚੌਵੀ ਘੰਟੇ ਤਾਂ ਉੱਥੇ ਬੈਠਾ ਨਹੀਂ ਜਾ ਸਕਦਾ, ਰਾਤ ਬਰਾਤੇ ਜੇ ਕੋਈ ਕਰਦਾ ਤਾਂ ਉਹ ਕਈ ਵਾਰੀ ਹੋ ਜਾਂਦੀ ਪ੍ਰੋਬਲਮ ਹੋਈ।
ਠੀਕ।